Punjab De Rakhe channel ਨੂੰ ਸਬਸਕ੍ਰਾਈਬ ਕਰਨ ਵਾਲੇ ਸਾਰੇ ਹੀ ਸਰੋਤਿਆਂ ਦਾ ਧੰਨਵਾਦ ਕਰਦੇ ਹਾਂ। ਤਲਵਾੜਾ ਦੇ ਨੇੜੇ ਪਿੰਡ ਅਮਰੋਹ ਵਿਖੇ PBF ਸੰਸਥਾ ਵੱਲੋਂ ਫੰਕਸ਼ਨ ਕਰਵਾਇਆ ਗਿਆ, ਜਿਸ ਦੇ ਵਿੱਚ ਜਿੰਨੇ ਵੀ ਸਟੂਡੈਂਟਸ ਨੇ ਪ੍ਰਤੀਯੋਗਤਾ ਦੇ ਵਿੱਚ ਹਿੱਸਾ ਲਿਆ, ਸਾਰਿਆਂ ਨੂੰ, ਅੱਵਲ ਆਉਣ ਵਾਲਿਆਂ ਨੂੰ ਪ੍ਰਾਈਜ਼ ਦੇ ਕੇ ਸਨਮਾਨਿਤ ਕੀਤਾ ਗਿਆ। ਇਸ ਮੌਕੇ ਰਿਟਾਇਰਡ ਚੀਫ ਟਰੱਸਟ ਸ਼੍ਰੀ ਰਾਮ ਲਾਲ ਸੰਧੂ ਜੀ, ਰਿਟਾਇਰਡ ਚੀਫ ਇੰਜੀਨੀਅਰ, ਇਸ ਤੋਂ ਇਲਾਵਾ ਟਾਂਡਾ ਸਮਰੋਹ ਵਾਲੇ ਅਤੇ ਹੋਰ ਵੀ ਪਿੰਡਾਂ ਦੇ ਸਰਪੰਚ ਸਾਹਿਬਾਨ, ਜਿਨ੍ਹਾਂ ਚੋਂ ਸਰਪੰਚ ਸੁਰੇਸ਼ ਜੀ ਅਤੇ ਬਸਪਾ ਦੇ ਦਸੂਹਾ ਦੇ ਪ੍ਰਧਾਨ ਹਰਬੰਸ ਸਿੰਘ ਖੈਰਾ ਬਾਟੀ ਅਤੇ ਇੰਚਾਰਜ ਬੰਟੀ ਸਿੰਘ ਬਾਠ, ਇਸ ਮੌਕੇ SCBC ਦੇ ਪ੍ਰਧਾਨ ਸ਼੍ਰੀ ਜਰਨੈਲ ਸਿੰਘ ਜੀ ਅਤੇ ਗੁਰੂ ਘਰ ਦੇ ਪ੍ਰਧਾਨ ਡਾਕਟਰ ਜੈਨ ਜੀ, ਦਾਸ ਇਸ ਮੌਕੇ ਸ਼ਾਮਲ ਸਨ। ਸ਼੍ਰੀ ਕਮਲ ਕਿਸ਼ੋਰ ਸੰਧੂ ਜੀ ਅਤੇ ਸ਼੍ਰੀ ਜਸਵਿੰਦਰ ਸਿੰਘ ਬੱਦਲ ਜੀ ਅਤੇ ਅੰਬੇਦਕਰ ਮਹਾਸਭਾ ਦੇ ਪੰਜਾਬ ਪ੍ਰਧਾਨ ਰਮੇਸ਼ ਸਿੰਘ ਗੁਪਤਾ ਜੀ, ਅਤੇ ਡਾਕਟਰ ਸੰਜੀਵ ਸਿੰਘ ਦਸੂਹਾ ਵਾਲੇ ਅਤੇ ਸੋਨੀ ਰਵਿਦਾਸੀਆ, ਮਾਸਟਰ ਨਿਰਮਲ ਜੀ, ਇਸ ਤੋਂ ਇਲਾਵਾ ਕ੍ਰਿਸ਼ਨ ਦਾਸ ਸੰਧੂ ਜੀ, ਸਾਰੇ ਹੀ ਹਾਜ਼ਰ ਹੋਏ। ਸਾਰਿਆਂ ਵੱਲੋਂ
ਹੋਤੀ ਹੈ। ਜਿੱਦਣ ਪੇਪਰ ਹੋਣ ਡਿਆ ਸੀ, ਉਦੋਂ ਵਰਖਾ ਬਹੁਤ ਸੀਗੀ, ਬਹੁਤ ਵਰਖਾ ਸੀਗੀ, ਮੀਂਹ ਇੰਨਾ ਕਿ ਪੁੱਛੋ ਨਾ। ਤੁਸੀਂ ਜਿਹੜੇ ਵਰਖਾ ਦੇ ਨਾ ਮੂੰਹ ਤੇ ਥੱਪੜ ਮਾਰ ਕੇ ਪੇਪਰ ਦਿੱਤਾ ਵਾ, ਉਹਦੇ ਵਾਸਤੇ ਵੀ ਤੁਹਾਨੂੰ ਸਾਰਿਆਂ ਦਾ ਬਹੁਤ ਬਹੁਤ, ਖਾਸ ਕਰਕੇ ਮਾਤਾ ਦਾ, ਉਹਨਾਂ ਦੇ ਫਾਦਰ ਸਾਹਿਬ ਜਿਹੜੇ ਉਹਨਾਂ ਦੇ ਨਾਲ ਆਏ ਸੀਗੇ, ਉਹ ਬਲਕਿ ਮੀਂਹ ਇੰਨਾ ਸੀਗਾ ਕਿ ਪੁੱਛੋ ਹੀ ਨਾ ਤੁਸੀਂ। ਤੇ ਫਿਰ ਵੀ ਤੁਹਾਡੀ ਸਾਰਿਆਂ ਦੀ ਹਿੰਮਤ ਹੈ ਜਿਹੜੇ ਤੁਸੀਂ ਉੱਥੇ ਪਹੁੰਚੇ ਆ, ਪਹੁੰਚ ਕੇ ਤੁਸੀਂ ਪੇਪਰ ਦਿੱਤਾ ਔਰ ਪੇਪਰ ਦੇਣ ਤੋਂ ਬਾਅਦ ਤੁਸੀਂ ਕਾਮਯਾਬ ਹੋਏ ਆ। ਆਹ ਜਿੰਨਾ ਵੀ ਪ੍ਰਾਈਜ਼
ਗੁਰੂ ਘਰ ਤੋਂ ਸਾਡੇ ਪ੍ਰਧਾਨ ਇੰਸਪੈਕਟਰ ਸ਼੍ਰੀ ਕਮਲ ਕਿਸ਼ੋਰ ਸੰਧੂ ਸਾਹਿਬ ਅਤੇ ਰਾਜਮਲ ਭਾਟੀਆ ਜੀ, ਵਾਈਸ ਪ੍ਰਧਾਨ ਸਾਡੇ ਹਰਜਿੰਦਰ ਸਿੰਘ ਬਿੱਲਾ ਭਾਜੀ ਬੱਦਲ ਸਾਹਿਬ, ਸਾਰੀ ਹੀ ਕਮੇਟੀ ਦਾ ਮੈਂ ਸਤਿਕਾਰ ਕਰਦਾ ਹਾਂ। ਇਸ ਤੋਂ ਬਾਅਦ ਮੈਂ ਰਾਹੁਲ ਜੀ ਨੂੰ ਬਹੁਤ ਬਹੁਤ ਜਿਹੜੀਆਂ ਵਾ ਮੁਬਾਰਕਾਂ ਦਿੰਦਾ ਹਾਂ ਕਿ ਉਹ ਇੰਨਾ ਵਧੀਆ ਉਪਰਾਲਾ ਕਰਵਾਇਆ ਉਹਨਾਂ ਨੇ। ਤੇ ਇਸ ਤੋਂ ਡਾਕਟਰ ਸੰਦੀਪ ਜੀ, ਜਿਨ੍ਹਾਂ ਦੀ ਪੂਰੀ ਟੀਮ ਦਾ ਕਿ ਕਿੰਨਾ ਵਧੀਆ ਕਨਸੈਪਟ ਹੈ, PBF ਪ੍ਰਬੁੱਧ ਭਾਰਤ ਫਾਊਂਡੇਸ਼ਨ ਜਿਹੜੀ ਸੰਸਥਾ ਵਾ, ਉਹਦੇ ਦੁਆਰਾ ਇੰਨਾ ਵਧੀਆ ਕਨਸੈਪਟ ਹੈ ਕਿ ਮੋਸਟਲੀ ਜੇ ਮੈਂ ਸੱਚ ਦੀ ਗੱਲ ਕਰਾਂ ਤੇ ਪੂਰੇ ਸਾਰੇ ਜਿੰਨੇ ਵੀ ਇਸ ਪੰਡਾਲ ਦੇ ਵਿੱਚ ਬੈਠੇ ਹੋਏ ਨੇ, ਇਹਨਾਂ ਨੂੰ ਇਸ ਗੱਲ ਦਾ ਤੇ ਪਤਾ ਹੈ ਕਿ ਬਾਬਾ ਸਾਹਿਬ ਕੌਣ ਨੇ, ਇਸ ਗੱਲ ਦਾ ਤੇ ਪਤਾ ਹੈ ਕਿ ਬਾਬਾ ਸਾਹਿਬ ਨੇ ਸੰਵਿਧਾਨ ਲਿਖਿਆ ਵਾ, ਪਰ ਸਾਡੇ ਲਈ ਕੀ ਕੁਝ ਕਰਿਆ ਬਾਬਾ ਸਾਹਿਬ ਨੇ, ਉਹਨਾਂ ਗੱਲਾਂ ਦੇ ਬਾਰੇ 100 ਦੇ ਵਿੱਚੋਂ 5% ਹੀ ਬੰਦਿਆਂ ਨੂੰ ਪਤਾ ਹੋਊਗਾ ਕਿ ਬਾਬਾ ਸਾਹਿਬ ਨੇ ਸਾਡੇ ਲਈ ਕੀ ਕੁਝ ਕਰਿਆ ਵਾ। ਸਿਰਫ ਇੰਨਾ ਤੇ ਜ਼ਰੂਰ ਪਤਾ ਵਾ ਸੰਵਿਧਾਨ ਲਿਖਿਆ ਵਾ। ਤੇ ਇਹ ਗੱਲ ਵਿਸਤਾਰ ਦੇ ਨਾਲ ਜਿਹੜੀ ਇੱਕ ਬੁੱਕ ਹੈ PBF ਦੀ, ਪ੍ਰਬੁੱਧ ਭਾਰਤ ਫਾਊਂਡੇਸ਼ਨ ਸੰਸਥਾ ਜਿਹੜੀ ਬੁੱਕ ਦਿੰਦੀ ਹੈ ਛੋਟੇ ਛੋਟੇ ਬੱਚਿਆਂ ਨੂੰ, ਉਸ ਦੇ ਵਿੱਚ ਬਾਬਾ ਸਾਹਿਬ ਦੀ ਲਾਈਫ ਦੇ ਬਾਰੇ ਪੂਰਾ ਚਾਨਣ ਪਾਇਆ ਗਿਆ ਹੈ। ਜਿਹੜਾ ਬੱਚਾ ਵੀ ਉਹ ਕਿਤਾਬ ਪੜ੍ਹਦਾ ਹੈ, ਦਿਲ ਤੋਂ ਪੜ੍ਹਦਾ ਹੈ, ਉਸ ਨੂੰ ਇਹ ਪਤਾ ਚੱਲ ਜਾਂਦਾ ਹੈ ਕਿ ਸਾਡੇ ਰਾਈਟਸ ਕਿਹੜੇ ਨੇ। ਅਸੀਂ ਨਹੀਂ ਤਾਂ ਸਾਡੇ ਮੋਸਟਲੀ ਬੱਚੇ ਜਦੋਂ ਘਰ ਤੋਂ ਬਾਹਰ ਨਿਕਲਦੇ ਨੇ 10ਵੀਂ ਤੋਂ ਬਾਅਦ, ਕਿਤੇ ਨਾ ਕਿਤੇ ਕਿਸੇ ਰੋਡ ਦੇ ਉੱਤੇ ਜਾਂ ਬਾਈਕ ਚਲਾਉਂਦੇ ਨੇ ਜਾਂ ਕਾਰ ਚਲਾਉਂਦੇ ਨੇ, ਕਿਤੇ ਨਾ ਕਿਸੇ ਜਗ੍ਹਾ ਦੇ ਉੱਤੇ ਪੁਲਿਸ ਪ੍ਰਸ਼ਾਸਨ ਦੇ ਨਾਲ ਵੀ ਟੱਕਰਾ ਹੋ ਜਾਂਦਾ। ਬੱਚਿਆਂ ਨੂੰ ਪਤਾ ਨਹੀਂ ਹੁੰਦਾ ਹੈਗਾ ਕਿ ਸਾਡੀਆਂ ਇਹ ਕਾਨੂੰਨ ਦੇ ਵਿੱਚ ਕਿਹੜੀਆਂ ਧਾਰਾਵਾਂ ਨੇ, ਤੇ ਇਸ ਬੁੱਕ ਦੇ ਵਿੱਚ ਸਾਰਾ ਕੁਝ ਹੀ ਲਿਖਿਆ ਹੋਇਆ ਵਾ। ਤੇ ਮੈਂ ਸਾਰੇ ਬੱਚਿਆਂ ਨੂੰ ਬੇਨਤੀ ਕਰਨੀ ਚਾਹੂੰਗਾ, ਇਸ ਵਾਰ ਤੇ 100 ਬੱਚੇ ਨੇ ਐਗਜ਼ਾਮ ਦਿੱਤਾ, ਅਗਲੀ ਵਾਰ ਵੱਧ ਚੜ੍ਹ ਕੇ 200 ਬੱਚਾ ਜਿਹੜਾ ਵਾ ਜਾਂ 500 ਵੱਧ ਤੋਂ ਵੱਧ ਹੋਣ।
ਤਾਂ ਕਿ ਸਾਡੇ ਜਿਹੜੀ ਸੰਸਥਾ ਵਾ ਫੰਕਸ਼ਨ ਕਰਾਉਂਦੀ ਹੈ, ਉਹਨਾਂ ਦਾ ਵੀ ਹੌਸਲਾ ਜਿਹੜਾ ਵਾ ਵਧਾਇਆ ਜਾ ਸਕੇ। ਇਸ ਤੋਂ ਬਾਅਦ ਸਾਡੇ ਵਿੱਚ ਜਿਹੜਾ ਰਾਹੁਲ ਜੀ ਨੇ ਕਨਸੈਪਟ ਕੀਤਾ ਵਾ, ਮੈਨੂੰ ਬਹੁਤ ਜ਼ਿਆਦਾ ਮਤਲਬ ਵਧੀਆ ਲੱਗਿਆ ਪਰਸਨਲੀ, ਕਿਉਂਕਿ ਉਂਝ ਜਿਹੜਾ ਵਾ ਜੇਕਰ ਅਸੀਂ ਰਾਜ ਭਾਗ ਵਾਲੀ ਸਾਈਡ ਉਂਝ ਨਜ਼ਰ ਮਾਰੀਏ ਤਾਂ ਮੈਨੂੰ ਥੋੜ੍ਹਾ ਜਿਹਾ ਦੂਰ ਲੱਗਦਾ, ਪਰ ਇਸ ਕਨਸੈਪਟ ਦੇ ਨਾਲ ਰਾਜ ਭਾਗ ਜਿਹੜਾ ਆਉਣ ਦੀ ਜਿਹੜੀ ਸੰਭਾਵਨਾ ਵਾ, ਉਹ 100% ਮੈਨੂੰ ਨਜ਼ਰ ਆਉਂਦੀ ਹੈ। ਜ਼ਿਆਦਾ ਗੱਲਾਂ ਨਾ ਕਰਦਾ ਹੋਇਆ ਮੈਂ ਖਿਮਾ ਜਾਚਕ ਨਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ।
ਨਾਲ ਹੀ ਸਾਡੇ ਬਹੁਤ ਹੀ ਸਤਿਕਾਰਯੋਗ ਡਾਕਟਰ ਮੈਡੀਕਲ ਆਫੀਸਰ ਸੰਦੀਪ ਸਿੰਘ ਜੀ ਤੇ ਨਾਲ ਹੀ ਸਾਡੇ ਵਿਸ਼ਨ ਦਾਸ ਜੀ, ਨਾਲ ਸਾਡੇ ਬਹੁਤ ਸਤਿਕਾਰਯੋਗ ਕਰਨੈਲ ਸਿੰਘ ਜੀ ਤਲਵਾੜਾ, ਨਾਲ ਹੀ ਸਾਡੇ ਰਜਿੰਦਰ ਸਿੰਘ ਜੀ ਜੋ ਇਸ ਸੰਸਥਾ ਨੂੰ ਚਲਾ ਰਹੇ ਆ, ਨਾਲ ਸਾਡੇ ਬੰਟੀ ਬਾਜ ਜੀ ਜੋ ਤੁਹਾਡੇ ਆਪਣੇ ਇਲਾਕੇ ਦੇ ਇੰਚਾਰਜ ਜੀ ਕਰ ਰਹੇ ਆ, ਨਾਲ ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਸੰਧੂ ਸਾਹਿਬ ਕਮਲ ਜੀ, ਜਿਨ੍ਹਾਂ ਦੀ ਰਵਾਨਗੀ ਹੇਠ ਇਹ ਸੰਸਥਾ ਚੱਲ ਰਹੀ ਹੈ, ਨਾਲ ਸਾਡੇ ਵੀਰ ਜੀ, ਨਾਂ ਤਾਂ ਨਹੀਂ ਪਤਾ, ਉਹਨਾਂ ਦਾ ਵੀ ਬਹੁਤ ਧੰਨਵਾਦ ਹੈ। ਸਾਡੇ ਬਹੁਤ ਹੀ ਸੋਨੂ ਰਮਦਾਸੀਆ ਜੀ, ਜਿਨ੍ਹਾਂ ਨੇ ਕੈਮਰਾ ਫੜਿਆ, ਇਹ ਵੀ ਦਸੂਹੇ ਤੋਂ ਆਏ ਆ, ਇਹਨਾਂ ਦਾ ਵੀ ਡਾਕਟਰ ਅੰਬੇਦਕਰ ਦੇ ਸਹਿਯੋਗ, ਬਹੁਤ ਸਹਿਯੋਗ ਹੈ। ਇਹ ਵੀ ਇਸੇ ਤਰ੍ਹਾਂ ਹੀ ਦਸੂਹੇ ਦੇ ਵਿੱਚ ਕਲਾਸਾਂ ਲਾਉਂਦੇ ਆ। ਨਾਲ ਸਾਡੇ ਸਾਹਮਣੇ ਬੈਠੀ ਕ੍ਰਾਈਮ ਟੀਮ ਦੇ ਸਾਰੇ ਹੀ ਸਾਡੇ ਭੈਣਾਂ ਔਰ ਮੇਰੇ ਛੋਟੇ ਵੀਰ ਤੇ ਜੋ ਸਾਡੇ ਇਸ ਸੰਸਥਾ ਨੂੰ ਚਲਾ ਰਹੇ ਰਾਹੁਲ ਜੀ, ਇਹਨਾਂ ਦਾ ਤਾਂ ਬਹੁਤ ਧੰਨਵਾਦ ਆ। ਮੈਂ ਸਾਰਿਆਂ ਨੂੰ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ। ਅੱਜ ਜੋ ਬਹੁਤ ਹੀ ਸਾਨੂੰ ਵੀ ਮਨ ਨੂੰ ਸਕੂਨ ਮਿਲਿਆ, ਅਸੀਂ ਜੋ ਡਾਕਟਰ ਅੰਬੇਦਕਰ ਬਾਰੇ ਜੋ ਸੰਵਿਧਾਨ ਸੀ ਸਾਡਾ, ਡਾਕਟਰ ਅੰਬੇਦਕਰ ਦੇ ਸੰਵਿਧਾਨ ਨਾਲ ਹੀ ਅਸੀਂ ਇਹ ਕੁਰਸੀਆਂ ਤੇ ਬੈਠੇ ਹਾਂ। ਇਹਨਾਂ ਨੇ ਵੀ, ਰਾਹੁਲ ਜੀ ਨੇ ਸੰਸਥਾ ਚਲਾਈ ਆ ਕਿ ਜਿਹੜੇ ਸਾਡੇ, ਅਸੀਂ ਤਾਂ ਕੁਰਸੀਆਂ ਤੋਂ ਕਰਕੇ ਪੂਰੀ ਸਰਵਿਸ ਆ ਗਏ, ਪਰ ਸਾਡੇ ਬੱਚਿਆਂ ਲਈ ਵੀ ਇਹ ਕੁਰਸੀਆਂ ਚਾਹੀਦੀਆਂ। ਇਹ ਮਾਂ, ਇਸ ਭੈਣਾਂ ਦਾ ਮੈਂ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਇਸ ਵੇਲੇ ਠੰਡ ਵਿੱਚ ਆਪਣੇ ਬੱਚਿਆਂ ਨੂੰ, ਕਿਉਂਕਿ ਸਤਿਕਾਰ ਮਾਵਾਂ ਹੀ ਦਿੰਦੀਆਂ ਆ। ਜਿਹੜੇ ਫਸਟ ਸੈਕਿੰਡ ਆਉਂਦੇ ਆ, ਇਹਨਾਂ ਦਾ ਸਿਹਰਾ ਸਾਡੀਆਂ ਭੈਣਾਂ ਨੂੰ ਆ, ਕਿਉਂ ਮਾਂ ਬਾਪ ਤਾਂ ਬਾਹਰ ਜਾਂਦੇ ਕਮਾਉਣ ਵਾਸਤੇ, ਜਿਹੜੀਆਂ ਮਾਵਾਂ ਬੱਚਿਆਂ ਦੀ ਪਰਵਰਿਸ਼ ਕਰਦੀਆਂ, ਇਹਨਾਂ ਦਾ ਬਹੁਤ ਧੰਨਵਾਦ ਆ। ਸਾਰੇ ਮਾਵਾਂ ਦੇ ਨਾਂ ਤੇ ਤਾੜੀਆਂ ਮਾਰੋ। ਇਹ ਬੱਚੇ ਅੱਗੇ ਤੋਂ ਵੀ ਇੱਕ ਨਹੀਂ ਦੋ ਦੋ ਕਲਾਸ 'ਚ ਭੇਜਣਗੇ, ਜਿੰਨੇ ਵੀ ਬੱਚੇ ਆ ਆਪਣੇ ਘਰ 'ਚ ਸਾਰੇ ਹੀ ਕਲਾਸਾਂ ਲਾਉਣਗੇ। ਮੈਂ ਇਸੇ ਤਰ੍ਹਾਂ ਹੀ, ਕਿਉਂਕਿ ਅੱਜ ਅਸੀਂ ਪਹਿਲੀ ਵਾਰੀ ਦਸੂਹੇ ਤੋਂ ਇਸ ਫੰਕਸ਼ਨ 'ਚ ਅਟੈਂਡ ਕੀਤਾ, ਕਿਉਂਕਿ ਜੋ ਵੀ ਇਹਨਾਂ ਨੇ ਸੰਸਥਾ ਚਲਾਈ ਆ, ਸਾਡੇ ਰਜਿੰਦਰ ਜੀ ਦੱਸ ਕੇ ਗਏ ਆ ਕਿ ਅਗਲੀ ਵਾਰ 16 ਗ੍ਰੇ ਸੈਕਟਰ ਹੋਣਗੇ, ਉਸ ਦੇ ਵਿੱਚ ਰਾਹੁਲ ਜੀ ਨੂੰ ਯਕੀਨ ਦਿਵਾਉਂਦੇ ਆ, ਆਪਾਂ ਵੀ ਤੁਹਾਡਾ ਵੱਧ ਤੋਂ ਵੱਧ ਸਹਿਯੋਗ ਕਰਾਂਗੇ। ਇਹਨਾਂ ਸ਼ਬਦਾਂ ਨੇ ਮੈਂ ਖਿਮਾ ਮੰਗਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ।
ਸਾਰੇ ਹੀ ਰਿਸਪੈਕਟਡ ਉਹਨਾਂ ਵਾਸਤੇ ਮੈਡਲ, ਮੋਮੈਂਟੋ ਅਤੇ ਸ਼ੀਲਡਾਂ, ਅਸੀਂ ਧੂਮਾਂ ਪਾਵਾਂਗੇ ਵਿੱਚ ਫੀਲਡਾਂ। ਇਹ ਬੱਚਿਆਂ ਵੱਲੋਂ ਅਸੀਂ ਵਾਅਦਾ ਕਰ ਰਹੇ ਹਾਂ ਜੀ ਆਪਣੇ ਵੱਡਿਆਂ ਨਾਲ। ਮੈਡਲ, ਮੋਮੈਂਟੋ ਅਤੇ ਸ਼ੀਲਡਾਂ, ਅਸੀਂ ਧੂਮਾਂ ਪਾਵਾਂਗੇ ਵਿੱਚ ਫੀਲਡਾਂ। ਸੁਪਨਾ ਹੈ ਬਹੁਤ ਅੱਗੇ ਜਾਵਾਂਗੇ, ਮਾਂ ਬਾਪ ਅਤੇ ਪਿੰਡ ਦੇ ਨਾਮ ਨਾਲ ਪੂਰੇ ਜ਼ਿਲ੍ਹੇ ਦਾ ਨਾਮ ਚਮਕਾਵਾਂਗੇ। ਮਾਂ ਬਾਪ ਅਤੇ ਪਿੰਡ ਦੇ ਨਾਮ ਨਾਲ ਪੂਰੇ ਜ਼ਿਲ੍ਹੇ ਦਾ ਨਾਮ ਚਮਕਾਵਾਂਗੇ। ਸਾਡਾ ਵਾਅਦਾ ਹੈ ਸਰ ਤੁਹਾਡੇ ਨਾਲ, ਅਸੀਂ ਪਿਆਰ ਕਰਾਂਗੇ ਕਿਤਾਬਾਂ ਨਾਲ। ਚੱਲ ਕੇ ਬਾਬਾ ਸਾਹਿਬ ਜੀ ਦੇ ਪੂਰਨਿਆਂ ਤੇ ਅਸੀਂ ਜੋਤ ਗਿਆਨ ਦੀ ਜਗਾਵਾਂਗੇ। ਮਾਂ ਬਾਪ ਅਤੇ ਪਿੰਡ ਦੇ ਨਾਮ ਨਾਲ ਪੂਰੇ ਜ਼ਿਲ੍ਹੇ ਦਾ ਨਾਮ ਚਮਕਾਵਾਂਗੇ। ਮਾਂ ਬਾਪ ਅਤੇ ਪਿੰਡ ਦੇ ਨਾਮ ਨਾਲ ਜ਼ਿਲ੍ਹੇ ਹੁਸ਼ਿਆਰਪੁਰ ਦਾ ਨਾਮ ਚਮਕਾਵਾਂਗੇ।
ਹਰ ਲਮਹਾ ਬਣ ਜਾਵੇਗਾ ਖਾਸ, ਹਰ ਲਮਹਾ ਬਣ ਜਾਵੇਗਾ ਖਾਸ, ਖੂਨ ਪਸੀਨੇ ਨਾਲ ਲਿਖਾਂਗੇ ਇਤਿਹਾਸ। ਸਾਨੂੰ ਅੱਜ ਤੁਸੀਂ ਅਮਰੋਹ ਬੁਲਾਇਆ ਹੈ, ਕੱਲ੍ਹ ਨੂੰ ਅਸੀਂ ਦਿੱਲੀ ਤੱਕ ਵੀ ਜਾਵਾਂਗੇ। ਮਾਂ ਬਾਪ ਅਤੇ ਪਿੰਡ ਦੇ ਨਾਮ ਨਾਲ ਪੂਰੇ ਜ਼ਿਲ੍ਹੇ ਦਾ ਨਾਮ ਚਮਕਾਵਾਂਗੇ। ਮਾਂ ਬਾਪ ਅਤੇ ਪਿੰਡ ਦੇ ਨਾਮ ਨਾਲ ਪੂਰੇ ਜ਼ਿਲ੍ਹੇ ਦਾ ਨਾਮ ਚਮਕਾਵਾਂਗੇ। ਪ੍ਰਬੁੱਧ ਭਾਰਤੀ ਫਾਊਂਡੇਸ਼ਨ ਹੈ ਮਹਾਨ, ਪ੍ਰਬੁੱਧ ਭਾਰਤੀ ਫਾਊਂਡੇਸ਼ਨ ਹੈ ਮਹਾਨ, ਜੋ ਦਿੰਦੀ ਸਾਨੂੰ ਬਾਬਾ ਸਾਹਿਬ ਜੀ ਬਾਰੇ ਗਿਆਨ। ਵਾਅਦਾ ਹੈ ਅਸੀਂ ਬਾਬਾ ਸਾਹਿਬ ਜੀ ਦੀਆਂ ਸਿੱਖਿਆਵਾਂ ਨੂੰ ਦੁਹਰਾਵਾਂਗੇ। ਬਣ ਕੇ ਇੱਕ ਦਿਨ ਵੱਡੇ ਅਫਸਰ ਅਸੀਂ ਤਿਰੰਗਾ ਦੇਸ਼ ਦਾ ਲਹਿਰਾਵਾਂਗੇ। ਬਣ ਕੇ ਇੱਕ ਦਿਨ ਵੱਡੇ ਅਫਸਰ ਅਸੀਂ ਤਿਰੰਗਾ ਦੇਸ਼ ਦਾ ਲਹਿਰਾਵਾਂਗੇ। ਮਾਂ ਬਾਪ ਅਤੇ ਪਿੰਡ ਦੇ ਨਾਮ ਨਾਲ ਪੂਰੇ ਜ਼ਿਲ੍ਹੇ ਦਾ ਨਾਮ ਚਮਕਾਵਾਂਗੇ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਸ਼ੁਕਰੀਆ ਜੀ। ਸਾਰੇ ਬੱਚਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਤੇ ਉਹਨਾਂ ਦੇ ਮਾਪਿਆਂ ਨੂੰ ਵੀ, ਜਿਨ੍ਹਾਂ ਦੇ ਬੱਚਿਆਂ ਦਾ ਨਾਮ ਨਾਮਜ਼ਦ ਹੋਇਆ। ਬਹੁਤ ਬਹੁਤ ਧੰਨਵਾਦ ਜੀ, thank you.
ਬਹੁਤ ਬਹੁਤ ਧੰਨਵਾਦ ਸ਼੍ਰੀ ਪਵਨ ਕੁਮਾਰ ਜੀ, ਜੋ ਕਿ ਹੈਲਥ ਡਿਪਾਰਟਮੈਂਟ ਦੇ ਵਿੱਚ ਆਪਣੀ ਸੇਵਾਵਾਂ ਨਿਭਾ ਰਹੇ ਨੇ, ਜੋ ਕਿ ਥੋੜ੍ਹੇ ਸਮੇਂ ਦੇ ਵਿੱਚ ਉਹਨੇ ਬਹੁਤ ਵੱਡਾ ਗਿਆਨ ਵੰਡ ਦਿੱਤਾ ਇੱਕ ਕਵਿਤਾ ਦੇ ਰੂਪ ਦੇ ਵਿੱਚ। ਬਹੁਤ ਵਧੀਆ ਸ਼੍ਰੀ ਪਵਨ ਕੁਮਾਰ ਜੀ। ਸੋ ਇਸ ਦੇ ਨਾਲ ਮੈਨੂੰ ਇੱਕ ਹੋਰ ਛੋਟੀ